ਲਓ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਦੀ ਪਾਲਕੀ ਸਾਹਿਬ ਤਿਆਰ ਹੋ ਰਹੇ ਨੇ ਗੁਰੂ ਘਰ ਪਿੰਡ ਜੱਜਲ। ਇਹ ਗੱਡੀ ਹੈ, ਗੱਡੀ ਕਿਸੇ ਨੇ ਦਾਨ ਕੀਤੀ ਸੀ ਤੇ ਇਸ ਤੋਂ ਮਹਾਰਾਜ ਦੀ ਪਾਲਕੀ ਤਿਆਰ ਕਰ ਰਹੇ ਨੇ ਹਰਵੰਤ ਸਿੰਘ ਕਾਲਾ ਮਿਸਤਰੀ। ਤੇ ਸਮਾਨ ਜਿੰਨਾ ਲਿਆਂਦਾ ਸਾਰਾ ਲਾਤਾ। ਤੇ ਬੇਨਤੀ ਇਹ ਪ੍ਰਵਾਨ ਕਰਨਾ ਵੀ ਜੇ ਕਿਸੇ ਵੀਰ ਭਰਾ ਨੇ, ਭੈਣ ਨੇ, ਮਾਤਾ ਨੇ ਸੇਵਾ ਕਰਨੀ ਹੈ, ਕਿੰਨੇ ਵੀ ਹੋਣ, ਵੀਹ ਰੁਪਏ, ਪੰਜਾਹ ਰੁਪਏ, ਸੌ ਰੁਪਈਆ, ਸਰਧਾ ਮੁਤਾਬਕ ਆਪਦੀ ਦੇ ਮੁਤਾਬਕ ਉਹ ਦਾਨ ਕਰ ਸਕਦਾ। ਤੇ ਹੁਣ ਮਹਾਰਾਜ ਦੀ ਸਵਾਰੀ ਜਦੋਂ ਅਖੰਡ ਪਾਠ ਸਾਹਿਬ ਤੇ ਸੁਖਮਨੀ ਸਾਹਿਬ ਦਾ ਪਾਠ, ਸਹਿਜ ਪਾਠ ਲੈ ਕੇ ਜਾਣੀ ਹੈ। ਹੁਣ ਮੌਸਮ ਜਿਵੇਂ ਸਾਉਣ ਦੇ ਮਹੀਨੇ ਖਰਾਬ ਹੈਗੇ, ਮੀਂਹ ਕਣੀ ਆਉਂਦੀ ਹੈ, ਤਾਂ ਮਹਾਰਾਜ ਦੀ ਸਵਾਰੀ ਲੈ ਕੇ ਜਾਣੀ, ਮਹਾਰਾਜ ਦੀ ਸਵਾਰੀ ਲੈ ਕੇ ਆਉਣੀ, ਤਾਂ ਫਿਰ ਇਹ 'ਤੇ ਸੌਖਾ ਹੋਣਾ। ਇਹ ਸਾਰੇ ਗੱਡੀ ਤਿਆਰ ਕਰਨ 'ਤੇ ਟਾਈਮ ਲੱਗੂਗਾ, ਪੈਸੇ ਵੀ ਲੱਗਣਗੇ। ਅਤੇ ਤਾਂ ਕਰਕੇ ਮੈਂ ਬੇਨਤੀ ਇਹੀ ਕਰਦਾ ਵੀ ਕਿਸੇ ਨੇ ਜੇ ਪੈਸੇ ਗੂਗਲ ਪੇ ਕਰਨੇ ਆ ਤਾਂ ਇਹ ਨੰਬਰ 'ਤੇ ਕਰ ਸਕਦੇ ਆ, ਚੁਰਾਨਵੇਂ ਛੇ ਸੌ ਚੁਤਾਲੀ ਉਨਾਸੀ ਜ਼ੀਰੋ ਇਕਾਨਵੇਂ। ਹਰਵੰਤ ਸਿੰਘ ਮਿਸਤਰੀ ਨੂੰ ਆਪਦੀ ਸ਼ਰਧਾ ਮੁਤਾਬਕ ਦੇ ਸਕਦੇ ਆ ਪੈਸੇ। ਅਤੇ ਆ ਤੁਹਾਨੂੰ ਦਿਖਾ ਦਿੰਦਾ ਗੱਡੀ ਸਾਰੀ, ਟਾਇਰ ਵੀ ਨਵੇਂ ਨੇ ਬਿਲਕੁਲ। ਅਤੇ ਗੱਡੀ ਤਾਂ ਨਵੇਂ ਵਰਗੀ ਹੈ ਵੀ ਦਾਨ ਹੀ ਕਰੀ ਇੱਕ ਤਰ੍ਹਾਂ ਦੀ ਕਿਸੇ ਨੇ ਸੇਵਾ ਤੌਰ 'ਤੇ। ਅਤੇ ਸਾਰਾ ਸ਼ੀਟਾਂ ਸ਼ੂਟਾਂ, ਗੱਡੀ ਸਾਰੀ ਟੋਟਲੀ ਨਵੀਂ ਆ। ਤਿਆਰ ਕਰਨ 'ਤੇ ਟਾਈਮ ਲੱਗੂ, ਹੁਣ ਤਾਂ ਇਕੱਲਾ ਲੋਹਾ ਲੱਗ ਰਿਹਾ, ਇਸ ਤੋਂ ਬਾਅਦ ਲੱਕੜ ਵੀ ਇਹਦੇ ਸਾਈਡ 'ਤੇ ਲੱਗਣੀ ਹੈ, ਪਲਾਈ ਵੀ ਲੱਗਣੀ ਹੈ, ਸਾਰਾ ਤਿਆਰ ਹੋਣ 'ਤੇ ਖਰਚਾ ਆ ਜਾਣਾ। ਇਹ ਇੰਜਨ ਵੀ ਨਵਾਂ ਪਿਆ ਜੀ, ਗਿਆਰਾਂ ਹਜ਼ਾਰ ਇੰਜਨ ਚੱਲਿਆ ਸਾਰਾ ਟੋਟਲੀ, ਗਿਆਰਾਂ ਹਜ਼ਾਰ ਕਿਲੋਮੀਟਰ। ਇੰਡੀਕਾ ਗੱਡੀ ਹੈ ਅਤੇ ਵਧੀਆ, ਤਾਂ ਗਿਆਰਾਂ ਹਜ਼ਾਰ ਚੱਲਿਆ ਤਾਂ ਗੱਡੀ ਵੀ ਨਵੀਂ ਹੈ। ਅਤੇ ਬਾਕੀ ਹੈ ਮੌਸਮ ਤਾਂ ਤੁਹਾਨੂੰ ਦੱਸ ਹੀ ਦਿੱਤਾ। ਬਾਕੀ ਢਾਣੀਆਂ ਦੀ ਗੱਲ ਕਰਦੇ ਹਾਂ, ਜਿਵੇਂ ਆਪਾਂ ਨੇ ਖੇਤਾਂ ਦੇ ਵਿੱਚ ਦੂਰ ਦੋ ਦੋ ਕਿਲੋਮੀਟਰ 'ਤੇ ਢਾਣੀਆਂ ਜਿਹੜੀਆਂ, ਕਿਸੇ ਨੇ ਸੁਖਮਨੀ ਸਾਹਿਬ ਦਾ ਪਾਠ ਰਖਾਉਣਾ, ਅਖੰਡ ਪਾਠ ਸਾਹਿਬ, ਸੁਖਮਨੀ ਸਾਹਿਬ ਦਾ, ਮੰਨ ਲਓ ਸਹਿਜ ਪਾਠ ਦਾ ਪਾਠ ਭੋਗ, ਅਤੇ ਸਾਰੇ ਮਹਾਰਾਜ ਦੀ ਸਵਾਰੀ ਲੈ ਕੇ ਜਾਣੀ, ਉੱਧਰੋਂ ਵੀ ਲੈ ਕੇ ਆਉਣੀ, ਅਤੇ ਨਾਲ ਬੈਠਣ ਨੂੰ ਜਗ੍ਹਾ ਵੀ ਥੋੜ੍ਹੀ ਬਹੁਤੀ ਹੋਊਗੀ। ਇਹ ਇਸ ਤਰ੍ਹਾਂ ਨਾਲ ਤਿਆਰ ਹਿਸਾਬ ਨਾਲ ਤਿਆਰ ਕਰਨੀ ਆ ਵੀ ਪੰਜ ਪਿਆਰੇ ਅਤੇ ਗੁਰੂ ਗ੍ਰੰਥ ਸਾਹਿਬ, ਅਤੇ ਇਹਦੇ ਵਿੱਚ ਪੰਜ ਪਿਆਰੇ ਵੀ ਨਾਲ ਆਉਣਗੇ ਗੁਰੂ ਗ੍ਰੰਥ ਸਾਹਿਬ ਦੇ, ਅਤੇ ਸਾਰੀ ਉਸ ਹਿਸਾਬ ਨਾਲ ਮਿਸਤਰੀ ਸਾਹਿਬ ਨੇ ਤਿਆਰ ਕਰਨੀ ਹੈ। ਅਤੇ ਆਹ ਨੰਬਰ ਮੈਂ ਤੁਹਾਨੂੰ ਬੋਲਤਾ ਸੀਗਾ, ਦੁਬਾਰਾ ਨੰਬਰ ਮੈਂ ਫੇਰ ਬੋਲਦਾ, ਜਿਹੜੇ ਬਾਹਰਲੇ ਵੀ ਫੋਰਨ ਕੰਟਰੀਆਂ ਵਾਲੇ ਹੈ, ਉਹ ਤਾਂ ਗੂਗਲ ਪੇ ਕਰ ਸਕਦੇ ਹੈ। ਚੁਰਾਨਵੇਂ ਛੇ ਸੌ ਚੁਤਾਲੀ ਉਨਾਸੀ ਜ਼ੀਰੋ ਇਕਾਨਵੇਂ, ਹਰਵੰਤ ਸਿੰਘ ਮਿਸਤਰੀ, ਇਹ ਨੰਬਰ 'ਤੇ WhatsApp 'ਤੇ ਕਰ ਸਕਦੇ ਹੋ। ਅਤੇ ਬਾਕੀ ਪਿੰਡ ਵਾਲਿਆਂ ਨੂੰ ਇਹੀ ਬੇਨਤੀ ਹੈ ਵੀ ਆਪਾਂ ਹੁਣ ਇਹ ਇਹਦੇ ਵਿੱਚ ਨਾ ਜਿਹੜੇ ਆਪਣਾ ਦਰਬਾਰ ਸਾਹਿਬ ਬਣ ਰਿਹਾ, ਗੁਰੂ ਘਰ ਬਣ ਰਿਹਾ, ਇਹਨੂੰ ਬਾਸ਼ ਦੇ ਵਿੱਚ ਨਹੀਂ ਗਿਣਨਾ ਕੋਈ ਵੀ। ਆਪਾਂ ਬਾਸ਼ ਤਾਂ ਅਲੱਗ ਹੁੰਦੀ ਹੈ, ਉਹਦਾ ਦਰਬਾਰ ਸਾਹਿਬ ਦੀ ਹੈ। ਅਤੇ ਜੋ ਪਾਲਕੀ ਸਾਹਿਬ ਤਿਆਰ ਹੋ ਰਹੀ ਹੈ, ਇਹਨਾਂ ਦਾ ਕੋਈ ਬਾਸ਼ ਨਹੀਂ। ਸ਼ਰਧਾ ਮੁਤਾਬਕ, ਆਪਦੀ ਮੁਤਾਬਕ ਕਿੰਨੇ ਵੀ ਪੈਸੇ ਦੇ ਸਕਦੇ ਹੋ। ਅਤੇ ਹੁਣ ਆਪਣੇ ਜਿਹੜੇ ਪਿੰਡ ਜੱਜਲ ਦੇ ਗਏ ਨੇ ਭਰਾ ਆਪਣੇ ਦੁਬਈ ਨੂੰ, ਚਾਰ ਪੰਜ ਮੁੰਡੇ, ਉਹਨਾਂ ਨੇ WhatsApp 'ਤੇ ਸਾਰੇ ਪੈਸੇ ਭੇਜਤੇ ਆਪਦੇ ਸ਼ਰਧਾ ਮੁਤਾਬਕ। ਲਓ ਬਾਈ ਜੀ, ਰੁਪਈਏ ਤੁਸੀਂ ਸੋਚਦੇ ਹੋ ਕਿੰਨੇ ਕੁ ਲੱਗਣਗੇ ਰੁਪਈਏ, ਤਾਂ ਇਹ ਦੋ ਮੰਜ਼ਲੀ ਬਣਨੀ ਹੈ। ਜੋ ਪਾਲਕੀ ਸਾਹਿਬ ਹੈ, ਦੋ ਮੰਜ਼ਲੀ ਬਣਨੀ ਹੈ। ਦੋ ਮੰਜ਼ਲੀ ਐਂ ਬਣਨੀ ਹੈ, ਆਹ ਡਰਾਈਵਰ ਸੀਟ ਆ ਗਈ, ਡਰਾਈਵਰ ਨੇ ਨੀਚੇ ਬੈਠਣਾ ਅਤੇ ਇੱਥੋਂ ਆਹ ਜਿਹੜੀ ਸ਼ੀਟ ਹੈ, ਆਹ ਜਗ੍ਹਾ 'ਤੇ ਇਹ ਨੀਚੇ ਛੱਤ ਬਣ ਜੂ ਅਤੇ ਪੰਜ ਪਿਆਰਿਆਂ ਨੇ ਬੈਠਣਾ, ਉਹ ਵੀ ਨੀਚੇ ਬੈਠਣਾ। ਅਤੇ ਉੱਪਰ ਦੀ ਛੱਤ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਆ ਅਤੇ ਜਿਹੜਾ ਆਪਣਾ ਗ੍ਰੰਥੀ ਸਾਹਿਬ ਆ, ਉਹ ਦਰਬਾਰ ਆਪਣਾ ਉੱਪਰ ਬੈਠਣਗੇ ਗ੍ਰੰਥ ਸਾਹਿਬ ਦੇ ਕੋਲ, ਅਤੇ ਨੀਚੇ ਪੰਜ ਪਿਆਰੇ ਅਤੇ ਡਰਾਈਵਰ ਬੈਠੂਗਾ। ਅਤੇ ਇੱਥੇ ਨਾਲ ਪਾਂਤੀ ਪਾਣੀ ਦਾ ਇੰਤਜ਼ਾਮ ਆਹ ਜਗ੍ਹਾ 'ਤੇ ਕਰਨਾ। ਇੱਥੇ ਸਾਰੀ ਟੈਂਕੀ ਪਾਣੀ ਵਾਲੀ ਲਾ ਕੇ ਪਿੱਛੇ ਜਾਊ ਪੈਪ। ਇੱਥੋਂ ਜਦੋਂ ਆਪਾਂ ਚੜ੍ਹਨਾ ਗਾ, ਇੱਥੋਂ ਇੱਥੇ ਚਰਨ ਕੁੰਡ ਬਣਾਉਣਾ, ਪੈਰ ਧੋ ਕੇ ਉੱਪਰ ਚੜ੍ਹਨਾ ਅਤੇ ਟੂਟੀ ਸਾਈਡ 'ਤੇ ਲੱਗਣੀ ਹੱਥ ਧੋਣ ਵਾਸਤੇ। ਉਹ ਸਾਰਾ ਇੰਤਜ਼ਾਮ ਇਸ ਹਿਸਾਬ ਨਾਲ ਕਰਨਾ। ਇਹ ਇਹ ਤੁਹਾਨੂੰ ਦੇਖਣ ਨੂੰ ਤੁਹਾਨੂੰ ਵੀ ਲੱਗ ਰਹੀ ਹੋਊ ਵੀ ਹੁਣ ਇਹ ਕੀ ਬਣਾ ਰੱਖਿਆ। ਅਤੇ ਕੁਛ ਦਿਨਾਂ ਦੇ ਵਿੱਚ ਜਿਵੇਂ ਜਿਵੇਂ ਇਹ ਤੁਹਾਡੀ ਸ਼ਰਧਾ ਮੁਤਾਬਕ ਮੈਂ ਬੋਲਤਾ ਵੀ ਜਿਵੇਂ ਜਿਵੇਂ ਪੈਸਿਆਂ ਦੀ ਥੋੜ੍ਹੀ ਜਿਹੀ ਕਮੀ ਹੈ, ਕਿਉਂ ਪੈਸਿਆਂ ਦੀ ਕਮੀ ਤੁਹਾਨੂੰ ਮੈਂ ਦੱਸ ਦਿੰਦਾ ਕਿਉਂ ਹੈ। ਆਹ ਦਰਬਾਰ ਸਾਹਿਬ ਹੈ, ਨਵਾਂ ਤਿਆਰ ਹੋ ਰਿਹਾ ਇਹ ਇਹ ਕੋਈ ਪਹਿਲਾਂ ਤਾਂ ਨਹੀਂ ਬਣਿਆ, ਹੁਣ ਚੱਲ ਰਿਹਾ ਇਹ। ਇਹਨੂੰ ਸੱਤ ਅੱਠ ਸਾਲ ਹੋਣ ਵਾਲੇ ਆ ਇੱਥੇ ਚੱਲ ਰਹੇ ਨੂੰ, ਗੁਰੂ ਘਰ ਦੇ ਕੰਮ ਨੂੰ। ਅਤੇ ਤਾਂ ਕਰਕੇ ਇੱਥੇ ਨਾ ਆਪਾਂ ਉਹਦੇ ਵਿੱਚ ਆਪਾਂ ਐਂ ਨਹੀਂ ਪਾਇਆ ਵੀ ਇਹ ਜਿਹੜੀ ਬਾਸ਼ ਹੈ ਇਹ ਗੁਰੂ ਘਰ ਦੀ, ਇਹ ਬਾਸ਼ ਨਹੀਂ ਗਿਣੀ ਜਾਂਦੀ। ਅਤੇ ਤਾਂ ਕਰਕੇ ਜਿਵੇਂ ਪੈਸਿਆਂ ਦੇ ਹਿਸਾਬ ਨਾਲ ਸਾਰਾ ਤਿਆਰ ਹੋ ਜਾਣਾ। ਇਹ ਸ਼ਰਧਾ ਆਪਣੀ ਆਪ ਦੀ ਹੁੰਦੀ ਹੈ ਸੇਵਾਦਾਰਾਂ ਦੀ, ਵੀ ਜਿਹਨੇ ਵੀ ਸੇਵਾ ਕਰਨੀ ਹੈ ਅਤੇ ਹੁਣ ਕਰਨ ਦਾ ਫਾਇਦਾ ਆਪਾਂ ਨੂੰ।